ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਦੇ ਵਕੀਲ ਦੇ ਵੱਲੋਂ ਬਿਕਰਮ ਸਿੰਘ ਦੀ ਜ਼ਮਾਨਤ ਨੂੰ ਲੈ ਕੇ ਕੀਤੇ ਗਏ ਨੇ ਵੱਡੇ ਖੁਲਾਸੇ। 14 ਅਕਤੂਬਰ ਨੂੰ ਜੋ ਬਹਿਸ ਹੋਣੀ ਹੈ, ਉਸ ਵਿੱਚ ਪੰਜਾਬ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਕੋਈ ਵੀ ਆਪਣਾ ਅਜੇ ਤੱਕ ਲਿਖਤੀ ਪੱਖ ਪੇਸ਼ ਨਹੀਂ ਕੀਤਾ ਗਿਆ। ਜੋ ਬਿਕਰਮ ਸਿੰਘ Majithia ਦੇ ਕੇਸ ਦੇ ਉੱਪਰ ਸੁਣਵਾਈ ਹੋਣੀ ਹੈ 14 ਅਕਤੂਬਰ ਨੂੰ, ਉਹਨਾਂ ਨੂੰ ਜ਼ਮਾਨਤ ਦੇ ਜੋ ਆਰਡਰ ਹੋ ਸਕਦੇ ਨੇ, ਜਿਸ ਦੇ ਬਾਰੇ ਅਰਸ਼ਦੀਪ ਕਲੇਰ ਜੋ ਉਹਨਾਂ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਬਿਕਰਮ ਸਿੰਘ Majithia ਜੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਅਕਾਲੀ ਦਲ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੇ, ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ 25 ਜੂਨ ਨੂੰ, ਜੋ ਲਗਭਗ 4 ਮਹੀਨਿਆਂ ਦੇ ਉੱਪਰ ਸਮਾਂ ਹੋ ਚੱਲਿਆ ਹੈ। ਨਾਭਾ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਸਟੇਜਾਂ ਦੇ ਉੱਪਰ ਉਹਨਾਂ ਦੇ ਬਾਰੇ ਬਹੁਤ ਵੱਡੇ ਤੰਜ ਕੱਸਦੇ ਨੇ ਕਿ ਇੱਕ ਬਹੁਤ ਵੱਡਾ ਅਸੀਂ ਡਰੱਗ ਜਿਹੜਾ ਸਪਲਾਇਰ ਫੜਿਆ ਹੈ, ਮਗਰਮੱਛ ਫੜਿਆ ਹੈ, ਜਿਸ ਨੂੰ ਬਚਾਉਣ ਵਾਸਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ। ਪਰ ਜੋ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਗਿਆ, ਉਹ ਹੈਗਾ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ। ਸੋ ਡਰੱਗ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਹੈ ਨਹੀਂ ਉਸਦੇ ਕੇਸ ਦੇ ਵਿੱਚ। ਸੋ ਦੂਸਰੇ ਪਾਸੇ ਜੋ ਵਿਜੀਲੈਂਸ ਦੀ ਟੀਮ ਦੇ ਵੱਲੋਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਗਿਆ, ਉਹਨਾਂ ਦੀ 1000 ਏਕੜ ਜ਼ਮੀਨ ਦੱਸੀ ਗਈ ਹੈ ਔਰ ਇੱਕ ਕੰਪਨੀ ਦੇ ਵਿੱਚ ਸ਼ੇਅਰ ਦੱਸਿਆ ਗਿਆ, ਜੋ ਕਿ ਇੱਕ ਅੰਗਰੇਜ਼ ਦੀ ਕੰਪਨੀ ਹੈ। ਸੋ ਇਸ ਦੇ ਬਾਰੇ ਅੱਜ ਅਰਸ਼ਦੀਪ ਕਲੇਰ ਜਿਹੜੇ ਵਕੀਲ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਇਹ ਮਾਫੀ ਮੰਗਣਗੇ। ਜਿਸ ਤਰ੍ਹਾਂ ਬਿਕਰਮ ਸਿੰਘ Majithia ਦੇ ਕੋਲੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ 2017 ਦੇ ਵਿੱਚ ਮਾਫੀ ਮੰਗ ਕੇ ਗਏ ਸੀ, ਉਸੇ ਤਰ੍ਹਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਮਾਫੀ ਮੰਗਣ ਵਾਸਤੇ ਤਿਆਰ ਹੋ ਗਏ ਨੇ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਜੀ ਭਾਵੇਂ ਮਾਫੀ ਵੀ ਮੰਗ ਲੈਂਦੇ ਨੇ, ਪਰ ਉਹਨਾਂ ਦੇ ਉੱਪਰ ਅਸੀਂ ਮਾਣਹਾਨੀ ਦਾ ਮੁਕੱਦਮਾ ਦਰਜ ਕਰਾਂਗੇ। ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਨੇ, ਜੋ ਉਹ ਸਟੇਜਾਂ ਦੇ ਉੱਪਰ ਬੋਲਦੇ ਨੇ, ਜਾਂ ਤਾਂ ਉਹ ਸੱਚ ਕਰ ਦੇਣ, ਉਹਨਾਂ ਦੇ ਸਬੂਤ ਪੇਸ਼ ਕਰ ਦੇਣ, ਤੇ ਫਿਰ ਤਾਂ ਅਸੀਂ ਉਸ ਦਾ ਕੋਰਟ ਦੇ ਵਿੱਚ ਜਿਹੜਾ ਕਿ ਲੜਾਈ ਲੜਾਂਗੇ। ਜੇਕਰ ਮੁੱਖ ਮੰਤਰੀ ਹੁਣ ਇਹਨਾਂ ਗੱਲਾਂ ਤੋਂ ਪਿੱਛੇ ਹਟਦੇ ਨੇ, ਤਾਂ ਫਿਰ ਮੁੱਖ ਮੰਤਰੀ ਨੂੰ ਮਾਫੀ ਵੀ ਮੰਗਣ ਤੋਂ ਬਾਅਦ ਅਸੀਂ ਨਹੀਂ ਛੱਡਾਂਗੇ। ਅਸੀਂ ਉਸ ਦੇ ਉੱਪਰ ਮਾਣਹਾਨੀ ਦਾ ਮੁਕੱਦਮਾ ਦਰਜ ਕਰਾਂਗੇ, ਜੋ ਆਪਣੀ ਤਿਆਰੀ ਵੱਟ ਲੈਣ। ਔਰ ਕੇਜਰੀਵਾਲ ਤਾਂ ਇਸ ਤੋਂ ਪਹਿਲਾਂ ਕਿ ਪਿੱਛੇ ਹੋ ਗਏ ਨੇ, ਕੇਜਰੀਵਾਲ ਨੂੰ ਪਤਾ ਲੱਗ ਚੁੱਕਿਆ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਇਕੱਲਾ ਆਪਣੇ ਦਮ ਤੇ ਖੜ੍ਹ ਗਏ ਨੇ ਔਰ ਇਹਨਾਂ ਦੇ ਮੰਤਰੀਆਂ ਨੂੰ, ਜਿਹੜੇ ਕਿ ਹਰਪਾਲ ਸਿੰਘ ਚੀਮਾ ਜਾਂ ਮੁੱਖ ਮੰਤਰੀ, ਦੋਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਇਹਨਾਂ ਦੋਨਾਂ ਨੇ ਝੂਠ ਬੋਲ ਕੇ ਜੋ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਬਿਕਰਮ ਸਿੰਘ Majithia ਨੂੰ ਜਿਹੜਾ ਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਜੋ ਡਰੱਗ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਹੈ ਔਰ ਕੋਈ ਵੀ ਡਰੱਗ ਵਰਗਾ ਉਹਨਾਂ ਦੇ ਉੱਪਰ ਜਿਹੜਾ ਕਿ ਸਬੂਤ ਪੇਸ਼ ਨਹੀਂ ਹੋ ਸਕੇ। ਜਾਂ ਤਾਂ ਸਬੂਤ ਦੇ ਦੇਣ ਤੇ ਜਾਂ ਫਿਰ ਬਿਕਰਮ ਸਿੰਘ Majithia ਦੇ ਵੱਲੋਂ ਮਾਣਹਾਨੀ ਦਾ ਮੁਕੱਦਮਾ ਦਰਜ ਕਰਨ ਦਾ ਤਿਆਰੀ ਕਰ ਲੈਣ, ਕਿਉਂਕਿ ਲੜਾਈ ਹੁਣ ਅਦਾਲਤਾਂ ਦੇ ਵਿੱਚ ਲੜੀ ਜਾਵੇਗੀ। ਸੋ ਬਿਕਰਮ ਸਿੰਘ Majithia ਜਿਹੜੇ ਚੜ੍ਹਦੀ ਕਲਾ ਵਿੱਚ ਨੇ, ਉਹਨਾਂ ਨੇ ਸੁਨੇਹਾ ਦਿੱਤਾ ਕਿ 14 ਅਕਤੂਬਰ ਨੂੰ ਜੋ ਬਹਿਸ ਹੋਣੀ ਹੈ, ਜੋ ਸਰਕਾਰੀ ਵਕੀਲ ਦੇ ਵੱਲੋਂ ਮੁੱਖ ਮੰਤਰੀ ਤੇ ਵਿਜੀਲੈਂਸ ਨੂੰ ਬੜੀ ਝਾੜ ਪਾਈ ਗਈ ਹੈ। ਹੁਣ ਜਿਹੜੇ ਲਿਖਤੀ ਰੂਪ ਵਿੱਚ ਉਹਨਾਂ ਦੇ ਕੋਲੋਂ ਸਬੂਤ ਮੰਗੇ ਗਏ ਨੇ, ਪਰ ਅਜੇ ਤੱਕ ਕੋਈ ਸਬੂਤ ਨਹੀਂ ਪੇਸ਼ ਕਰ ਸਕੇ, ਕਿਉਂਕਿ 14 ਅਕਤੂਬਰ ਨੂੰ ਉਸ ਦੇ ਉੱਪਰ ਸੁਣਵਾਈ ਹੈ। ਅੱਜ 12 ਅਕਤੂਬਰ ਹੋ ਚੁੱਕਿਆ, ਇੱਕ ਦਿਨ ਰਹਿ ਗਿਆ ਹੈ। ਪਰ ਉਸ ਤੋਂ ਲੈ ਕੇ ਅੱਜ ਵਕੀਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਔਰ ਬਿਕਰਮ ਸਿੰਘ Majithia ਨੇ ਕਿਹਾ ਕਿ ਮੇਰੀ ਜ਼ਮਾਨਤ ਹੋਵੇਗੀ ਤਾਂ ਮੈਂ ਬਾਹਰ ਆ ਕੇ ਉਹੀ ਪੰਜਾਬ ਦੇ ਮੁੱਦੇ ਚੁੱਕਾਂਗਾ, ਮੈਂ ਪੰਜਾਬ ਦੇ ਮੁੱਦਿਆਂ ਲਈ ਲੜਦਾ ਰਹਾਂਗਾ। ਪਰ ਜੋ ਸਰਕਾਰਾਂ ਦਾ ਕੰਮ ਹੁੰਦਾ, ਜੋ ਧੱਕੇਸ਼ਾਹੀ ਕਰਨਾ, ਉਹ ਉਹਨਾਂ ਨੇ ਕਰ ਲਿਆ। ਹੋਰ ਵੀ ਜਿਹੜਾ ਇਹਨਾਂ ਦਾ ਮਨ ਵੱਜਦਾ ਧੱਕੇਸ਼ਾਹੀ ਕਰ ਲੈਣ, ਪਰ ਮੈਂ ਇਹਨਾਂ ਧੱਕੇਸ਼ਾਹੀਆਂ ਦਾ ਜਵਾਬ ਅਕਾਲੀ ਦਲ ਹਮੇਸ਼ਾ ਦਿੰਦਾ ਰਹੇਗਾ ਅਦਾਲਤਾਂ ਦੇ ਵਿੱਚ। ਸੋ ਅਕਾਲੀ ਦਲ ਨਾ ਕਦੇ ਝੁਕਿਆ, ਨਾ ਪੰਜਾਬ ਦੀ ਖਾਤਰ ਝੁਕੇਗਾ, ਲੜਦਾ ਰਹੇਗਾ। ਸੋ ਬਿਕਰਮ ਸਿੰਘ Majithia ਦੇ ਉੱਪਰ ਜੋ ਇਲਜ਼ਾਮ ਲਾਏ ਗਏ ਨੇ, ਉਹ ਹੁਣ ਇਲਜ਼ਾਮ ਸਾਬਤ ਕਰ ਦੇਣ ਤਾਂ ਬਹੁਤ ਵਧੀਆ। ਜੇਕਰ ਸਾਬਤ ਨਹੀਂ ਕਰ ਪਾਉਂਦੇ ਤਾਂ ਫਿਰ ਮਾਫੀ ਮੰਗ ਲੈਣ ਤੇ ਮਾਫੀ ਮੰਗਣ ਤੋਂ ਬਾਅਦ ਜਨਤਾ ਨੂੰ ਸਾਰੀ ਗੱਲ ਦੱਸਣ ਕਿ ਅਸੀਂ ਇਹਨਾਂ ਦੇ ਉੱਪਰ ਰਾਜਨੀਤੀ ਕੀਤੀ ਹੈ ਔਰ ਰਾਜਨੀਤੀ ਕਰਕੇ ਇਹਨਾਂ ਨੂੰ ਜਿਹੜਾ ਕਿ ਅਸੀਂ ਚੁੱਪ ਕਰਾਉਣਾ ਚਾਹੁੰਦੇ ਸੀ। ਜੋ ਪੰਜਾਬ ਦੇ ਮੁੱਦਿਆਂ ਲਈ, ਪੰਜਾਬ ਦੇ ਲੋਕਾਂ ਲਈ ਬੋਲਦੇ ਸੀ, ਜੋ ਮੁੱਖ ਮੰਤਰੀ ਦਾ ਝੂਠ ਹੈ ਉਸ ਨੂੰ ਬੇਨਕਾਬ ਕਰਦੇ ਸੀ, ਜਿਸ ਦੇ ਕਾਰਨ ਹੁਣ ਮੁੱਖ ਮੰਤਰੀ ਜਿਹੜੇ ਭੱਜਦੇ ਨਜ਼ਰ ਆ ਰਹੇ ਨੇ, ਜੋ ਅੱਜ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ।